ਦੋਸਤੋ, ਅੱਜ ਗੱਲ ਕਰਦੇ ਹਾਂ ਬਰਸਾਤੀ ਮੌਸਮ ਦੇ ਵਿੱਚ ਹੋਣ ਵਾਲੀਆਂ ਬਿਮਾਰੀਆਂ ਦੇ ਬਾਰੇ। ਹਾਂਜੀ, ਰੇਨਿੰਗ ਸੀਜ਼ਨ ਦੇ ਵਿੱਚ ਹੋਣ ਵਾਲੀਆਂ ਡਿਜ਼ੀਜ਼ ਦੇ ਬਾਰੇ। ਦੋਸਤੋ, ਜਿੱਦਾਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਅੱਜ ਕੱਲ੍ਹ ਸਾਉਣ ਦਾ ਮਹੀਨਾ ਚੱਲ ਰਿਹਾ, ਮੌਨਸੂਨ ਵੈਦਰ, ਫਿਰ ਅੱਗੇ ਭਾਦੋਂ ਦਾ ਮਹੀਨਾ ਚੱਲੂਗਾ। ਇਹਦੇ ਵਿੱਚ ਕੀ ਹੁੰਦਾ? ਬਾਰਿਸ਼ ਦਾ ਮੌਸਮ ਹੁੰਦਾ। ਇਹ ਮੌਸਮ ਬਦਲ ਰਿਹਾ ਹੁੰਦਾ। ਦਿਨ ਦੇ ਵਿੱਚ ਕਾਫੀ ਗਰਮੀ ਹੁੰਦੀ ਆ ਔਰ ਰਾਤ ਨੂੰ ਜਿਹੜੀ ਆ ਥੋੜ੍ਹੀ ਹਲਕੀ ਠੰਡ ਹੋ ਜਾਂਦੀ ਆ। ਰਾਤਾਂ ਠੰਡੀਆਂ ਹੋ ਜਾਂਦੀਆਂ ਨੇ ਔਰ ਜਿਹੜਾ ਦਿਨ ਹੁੰਦਾ ਉਹ ਗਰਮੀ ਹੁੰਦੀ ਆ। ਧੁੱਪ ਤਾਂ ਜ਼ਿਆਦਾ ਹੁੰਦੀ ਨਹੀਂ, ਟੈਂਪਰੇਚਰ ਇੰਨਾ ਜ਼ਿਆਦਾ ਨਹੀਂ ਹੁੰਦਾ, ਪਰ ਹਿਊਮਿਡਿਟੀ, ਹਿਊਮਸ ਜ਼ਿਆਦਾ ਹੁੰਦੀ, ਜਿਹੜੀ ਚਿਪਚਿਪੀ ਗਰਮੀ ਹੁੰਦੀ ਆ। ਹੁਣ ਕਈ ਲੋਕਾਂ ਨੂੰ ਕੀ ਹੁੰਦਾ, ਇਹ ਬਰਸਾਤੀ ਮੌਸਮ ਦੇ ਵਿੱਚ NASAL allergy ਹੁੰਦੀ ਆ। ਜਦੋਂ ਇਹ ਮੌਸਮ ਆ ਜਾਂਦਾ ਤਾਂ ਉਹਨਾਂ ਨੂੰ ਛਿੱਕਾਂ, ਜ਼ੁਕਾਮ, ਗਲਾ ਖਰਾਬ, ਅੱਖਾਂ ਦੇ ਵਿੱਚੋਂ ਪਾਣੀ ਆਉਣਾ ਅਜਿਹੇ ਸਿੰਪਟਮ ਰਹਿੰਦੇ ਆ। ਔਰ ਕਿਸੇ ਕਿਸੇ ਦੇ ਵਿੱਚ ਕੀ ਹੁੰਦਾ, ਇਹ ਬਰਸਾਤੀ ਮੌਸਮ ਦੇ ਵਿੱਚ skin allergy ਹੁੰਦੀ ਆ। ਉਹਨਾਂ ਨੂੰ ਸਕਿਨ ਦੇ ਉੱਪਰ ਖਾਰਿਸ਼, ਰੈਸ਼ਿਸ਼ ਬਣਨੇ ਸਟਾਰਟ ਹੋ ਜਾਂਦੇ, ਖਾਸ ਕਰਕੇ ਇਹੀ ਬਰਸਾਤੀ ਮੌਸਮ ਦੇ ਵਿੱਚ, ਸਾਉਣ ਭਾਦੋਂ ਦੇ ਮਹੀਨੇ ਵਿੱਚ। ਔਰ ਕਿਸੇ ਕਿਸੇ ਦੇ ਵਿੱਚ ਕੀ ਹੁੰਦਾ, ਕਈ ਵਾਰ ਅਸੀਂ ਬਾਹਰ ਕੋਈ ਕੰਮ ਕਰ ਰਹੇ ਹੁੰਦੇ ਹਾਂ, ਤੁਰਦੇ ਫਿਰਦੇ ਅਚਾਨਕ ਮੀਂਹ ਪੈਣ ਲੱਗ ਜਾਂਦਾ, ਕਣੀਆਂ ਲੱਗ ਜਾਂਦੀਆਂ ਨੇ ਸਾਡੀ ਬਾਡੀ ਤੇ, ਤਾਂ ਅਚਾਨਕ ਕਣੀਆਂ ਦੇ ਵਿੱਚ ਭਿੱਜਣ ਕਰਕੇ ਸਾਡੀ ਬਾਡੀ ਦੇ ਵਿੱਚ body ache, ਬਾਡੀ ਦਰਦ ਕਰਦੀ ਹੈ, ਜਾਂ ਫਿਰ ਨਾਲ ਸਿੰਪਟਮ ਗਲਾ ਖਰਾਬ, ਜ਼ੁਕਾਮ, ਛਿੱਕਾਂ, ਬੁਖਾਰ, ਸਿਰ ਦਰਦ ਹੋਣਾ ਹੋ ਜਾਣਾ, ਅਜਿਹੇ ਸਿੰਪਟਮ ਹੋ ਜਾਂਦੇ ਆ ਮੀਂਹ ਤੋਂ ਬਾਅਦ। ਜਾਂ ਫਿਰ ਕਈ ਵਾਰ ਕੀ ਹੁੰਦਾ, ਸਾਨੂੰ ਇਹ ਮੌਸਮ ਦੇ ਵਿੱਚ ਗਰਮ ਸਰਦ ਵੀ ਹੋ ਜਾਂਦਾ। ਅਸੀਂ ਬਾਹਰ ਗਰਮੀ 'ਚ ਹੁੰਦੇ ਹਾਂ ਅਤੇ ਅਚਾਨਕ ਅਸੀਂ ਏ ਸੀ ਵਿੱਚ ਆ ਜਾਂਦੇ ਹਾਂ, ਤਾਂ ਸਾਨੂੰ ਪਸੀਨਾ ਆਇਆ ਆਇਆ ਹੁੰਦਾ ਅਤੇ ਅਸੀਂ ਅਚਾਨਕ ਏ ਸੀ ਦੇ ਵਿੱਚ ਆ ਗਏ ਕੂਲਿੰਗ ਦੇ ਵਿੱਚ, ਤਾਂ ਉਸ ਤੋਂ ਬਾਅਦ ਵੀ ਸਾਨੂੰ ਫਿਰ ਜਿਹੜਾ ਗਰਮ ਸਰਦ ਹੋਣ ਕਰਕੇ ਸਾਡਾ ਗਲਾ ਖਰਾਬ, ਬੁਖਾਰ, ਜ਼ੁਕਾਮ ਅਜਿਹੇ ਸਿੰਪਟਮ ਹੋ ਜਾਂਦੇ ਆ, ਉਹ ਵੀ ਖਾਸ ਕਰਕੇ ਇਹ ਰੇਨਿੰਗ ਸੀਜ਼ਨ ਦੇ ਵਿੱਚ। ਸੋ ਇਹਨਾਂ ਸਾਰੀਆਂ ਬਿਮਾਰੀਆਂ ਨੂੰ ਠੀਕ ਕਰਨ ਲਈ ਅੱਜ ਮੈਂ ਤੁਹਾਨੂੰ ਹੋਮਿਓਪੈਥਿਕ ਦੀ ਇੱਕ ਬਹੁਤ ਵਧੀਆ ਮੋਸਟ ਇੰਪੋਰਟੈਂਟ ਮੈਡੀਸਨ ਦੱਸਣ ਲੱਗਿਆ ਦੋਸਤੋ, ਖਾਸ ਕਰਕੇ ਇਹ ਰੇਨਿੰਗ ਸੀਜ਼ਨ ਦੇ ਵਿੱਚ। ਇਹਦੇ ਲਈ ਮੈਡੀਸਨ ਹੈਗੀ ਆ ਜੀ Dulcamara thirty C H. ਆਹ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਇਹ ਮੈਡੀਸਨ ਨੂੰ। ਇਹ ਮੈਡੀਸਨ ਨੂੰ ਤੁਸੀਂ ਦੋ ਤੋਂ ਤਿੰਨ ਟਾਈਮ ਲੈ ਸਕਦੇ ਹੋ। ਜੇਕਰ ਇਹਦੀ ਡੋਜ਼ ਬਾਰੇ ਗੱਲ ਕਰੀਏ ਤਾਂ ਇਹਦੇ ਦੋ ਤੋਂ ਤਿੰਨ ਡ੍ਰੌਪਸ ਡਾਇਰੈਕਟ ਜੀਭ ਤੇ ਪਾਉਣੇ ਆ। ਤਿੰਨ ਚਾਰ ਵਾਰ ਤੁਸੀਂ ਇਹਨੂੰ ਲੈ ਲਵੋਗੇ ਤਾਂ ਤੁਹਾਡੀ ਜੋ ਇਹ ਪ੍ਰੋਬਲਮ ਆ ਉਹ ਬਿਲਕੁਲ ਠੀਕ ਹੋ ਜਾਊ। ਜੇਕਰ ਤੁਹਾਡੀ ਪ੍ਰੋਬਲਮ ਪਿਛਲੇ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਹੈ, ਤੁਹਾਨੂੰ allergy ਆ ਰੇਨਿੰਗ ਸੀਜ਼ਨ ਦੇ ਵਿੱਚ, ਤਾਂ ਤੁਸੀਂ ਇਹ ਮੈਡੀਸਨ ਨੂੰ ਦੋ ਤੋਂ ਤਿੰਨ ਮਹੀਨੇ ਰੈਗੂਲਰ ਵੀ ਲੈ ਸਕਦੇ ਹੋ। ਜੇਕਰ ਤੁਹਾਨੂੰ ਪ੍ਰੋਬਲਮ ਇਹ ਪਹਿਲੀ ਵਾਰ ਅਚਾਨਕ ਹੋ ਗਈ ਤਾਂ ਤੁਸੀਂ ਇਹਨੂੰ ਇੱਕ ਜਾਂ ਦੋ ਦਿਨ ਲੈ ਕੇ ਛੱਡ ਸਕਦੇ। ਸੋ ਦੋਸਤੋ, ਹੈਲਥ ਰਿਲੇਟਡ ਹੋਰ ਇਸ ਤਰ੍ਹਾਂ ਦੀਆਂ ਨੌਲੇਜਫੁਲ ਵੀਡੀਓ ਦੇਖਣ ਲਈ ਤੁਹਾਡੇ ਇਸ ਆਪਣੇ YouTube channel ਨੂੰ ਸਬਸਕ੍ਰਾਈਬ ਕਰਨਾ, ਔਰ ਜੇਕਰ ਤੁਹਾਨੂੰ ਸਾਡੇ ਦੁਆਰਾ ਇਹ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਔਰ ਵੀਡੀਓ ਦੇਖਣ ਲਈ thank you, ਧੰਨਵਾਦ।